ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ ਜੀ? ਠੀਕ ਠਾਕ ਹੋ ਸਾਰੇ ਜਾਣੇ? ਤੇ ਬਾਕੀ ਜੀ ਵਲੋਗ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਡਾ ਸਾਰਿਆਂ ਦਾ ਫੇਰ ਤਹਿ ਦਿਲੋਂ ਧੰਨਵਾਦ ਕਰਦਾ ਜੀ ਕਿ ਤੁਹਾਡੇ ਪਿਆਰ ਦੇ ਸਦਕਾ, ਤੁਹਾਡੀਆਂ ਦੁਆਵਾਂ ਦੇ ਨਾਲ, ਤੁਹਾਡੇ ਪਿਆਰਾਂ ਪਿੱਛੇ ਹੈ ਨਾ, ਤੇ ਬੜਾ ਮਾਲਕ ਨੇ ਮਤਲਬ ਕਿ ਮੇਰੇ ਕੋਲ ਹੁਣ ਕੋਈ ਲਫ਼ਜ਼ ਨਹੀਂ ਮੈਂ ਕਿਵੇਂ ਤੁਹਾਡਾ ਧੰਨਵਾਦ ਕਰਾਂ ਸਾਰਿਆਂ ਦਾ। ਤੇ ਬਾਕੀ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਦਾ, ਗੁਰੂ ਰਾਮਦਾਸ ਸਾਹਿਬ ਜੀ ਦਾ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ, ਕਿ ਅੱਜ ਜਿਹੜਾ ਵਾ ਕਿ ਉਹ ਵੇਲਾ, ਉਹ ਘੜੀ ਆ ਗਿਆ ਵਾ ਕਿ ਜਿਹੜਾ ਉਹ ਨਿੱਕਾ ਜਿਹਾ ਜਿਹੜਾ ਫੁੱਲ ਜੋ ਵੀ ਬਾਬੇ ਨੇ ਸਾਨੂੰ ਦੇਣਾ ਵਾ, ਉਹ ਅੱਜ ਸਾਡੇ ਹੱਥਾਂ ਵਿੱਚ ਆ ਜਾਣਾ ਵਾ, ਹੈ ਨਾ। ਤੇ ਬੜੀ ਮਤਲਬ ਕਿ ਐਕਸਾਈਟਮੈਂਟ ਹੁੰਦੀ ਹੈ ਨਾ ਇਹ ਚੀਜ਼ ਦੀ ਕਿ ਪਲ ਦੀ। ਇੰਨਾ ਚਾਅ ਵਿਆਹ ਦਾ ਨਹੀਂ ਹੁੰਦਾ ਜਿੰਨਾ ਬਾਅਦ ਚੋਂ ਮਤਲਬ ਕਿ ਆਪਣੇ ਬੱਚੇ ਦਾ ਹੁੰਦਾ ਵਾ, ਹੈ ਨਾ। ਜਾਂ ਮਤਲਬ ਕਿ ਕਿਸੇ ਵੀ ਚੀਜ਼ ਦਾ ਇੰਨਾ ਚਾਅ ਨਹੀਂ ਹੁੰਦਾ। ਮੰਨ ਲਓ ਕਿ ਘਰ ਘਰ ਵਾਸਤੇ ਕੋਈ ਚੀਜ਼ ਲੈ ਲਓ ਜਾਂ ਗੱਡੀ ਲੈ ਲਓ ਜਾਂ ਕੋਈ ਵੀ ਚੀਜ਼ ਲੈ ਲਓ ਜਾਂ ਨਵਾਂ ਘਰ ਦੀ, ਹੈ ਨਾ, ਮਤਲਬ ਕਿ ਜੋ ਚੀਜ਼ ਮਤਲਬ ਕਿ ਬੱਚੇ ਦੀ ਖੁਸ਼ੀ ਉਹ ਅਲੱਗ ਹੀ ਹੁੰਦੀ ਹੈ, ਹੈ ਨਾ। ਤੇ ਬਾਕੀ ਚਲੋ ਤੁਹਾਡੇ ਭੈਣ ਭਰਾਵਾਂ ਦੀ ਦੁਆਵਾਂ ਦੇ ਨਾਲ ਹੀ ਹੈ ਨਾ ਸਾਰਾ ਕੁਛ। ਤੇ ਵਲੋਗ ਤੇ ਚਲੋ ਮੇਰੇ ਕੋਲ ਇੰਨਾ ਨਹੀਂ ਬਣ ਪਾਇਆ ਕਿਉਂਕਿ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵਾ ਕਿ ਮੈਂ ਇਕੱਲਾ ਹੀ ਹਾਂ, ਤੇ ਜਿੱਦਾਂ ਕੋਈ ਨਾਲ ਹੈ ਨਾ ਹੋਰ ਕੈਮਰਾਮੈਨ ਹੋਵੇ ਤਾਂ ਚਲੋ ਵਧੀਆ ਵਧੀਆ ਫਿਰ ਕਲਿੱਪ ਬਣ ਜਾਂਦੇ ਆ, ਵੀਡੀਓ ਬਣ ਜਾਂਦੀ ਆ। ਤੇ ਇਹ ਕਰਕੇ ਚਲੋ ਸ਼ੋਰਟ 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 ਬਣਾਈਆਂ ਵਾ, ਤੇ ਜਿਹੜੀਆਂ ਵੀ ਬਣਾਈਆਂ ਵਾ ਤੇ ਤੁਸੀਂ ਜ਼ਰੂਰ ਵੇਖਿਓ, ਪਿਆਰ ਕਰਿਓ, ਠੀਕ ਆ। ਨਾਲੇ ਇਹਦੇ ਵਿੱਚ ਇਹ ਆ ਕਿ ਜਿਹੜਾ ਜਿਹੜਾ ਮਤਲਬ ਕਿ ਸਾਡੇ ਕਾਕੇ ਨੂੰ ਮਿਲਣ ਆਊਗਾ ਤੇ ਉਹਨਾਂ ਦੇ ਵਿੱਚ ਮਤਲਬ ਕਿ ਵੀਡੀਓ ਬਣਾਵਾਂਗੇ, ਠੀਕ ਆ ਜੀ। ਵਿੱਚ ਲਾਵਾਂਗੇ ਭੂਆ ਦੀਆਂ, ਮਾਸੀ ਦੀਆਂ, ਆਪਣੀ ਦਾਦੀ ਦੀਆਂ, ਨਾਨੀ ਦੀਆਂ, ਹੈ ਨਾ, ਜੋ ਵੀ ਜਿਹੜਾ ਵੀ ਮਤਲਬ ਕਿ ਮਿਲਣ ਆਊਗਾ। ਤੇ ਬਾਕੀ ਤੁਸੀਂ ਚਲੋ ਪਹਿਲੇ ਵਲੋਗ ਨੂੰ ਬਹੁਤ ਪਿਆਰ ਦਿੱਤਾ ਵਾ, ਇੱਦਾਂ ਹੀ ਤੁਸੀਂ ਮਤਲਬ ਕਿ ਹਰ ਵਲੋਗ ਨੂੰ ਪਿਆਰ ਦਿਓ, ਠੀਕ ਆ ਜੀ। ਤੇ ਚਲੋ ਠੀਕ ਆ, ਬਹੁਤੀਆਂ ਗੱਲਾਂ ਨਾ ਕਰੀਏ ਤੇ ਹੁਣ ਤੁਹਾਨੂੰ ਵਲੋਗ ਵਿਖਾਉਂਦੇ ਆ, ਠੀਕ ਆ ਜੀ। ਤੇ ਆ ਜਾਓ ਫਿਰ।
ਆ ਰੂਮ 'ਚ ਲੈ ਜਾਓ, ਇੱਧਰ ਪੱਖੇ ਥੱਲੇ ਨਾ ਕਰੋ।
ਆ ਪਰ ਇੱਧਰ ਕਰ ਡੱਬਾ।
ਅੰਗਰੇਜ਼ਣ
ਵਰਗੀ ਆ, ਰੰਗ ਚਿੱਟਾ ਹੀ ਹੁੰਦਾ। ਵੇਖ ਲੈ ਨਿੱਕਾ ਜਿਹਾ ਮੂੰਹ ਹੀ।
ਆ ਮੈਂ ਇਹਨੂੰ ਬਾਬਾ ਜੀ ਨੂੰ ਵੇਖੀ ਮਾੜਾ ਜਿਹਾ।
ਉਹ ਕੁਰਸੀ ਤੇ ਦਿੱਤੀ ਰੱਖੀ।
ਹਾਂ। ਆਈ ਤੂੰ।
ਆਹੋ, ਕਿੱਥੇ ਰਹਿ ਗਈ ਮੈਂ?
ਮਨ ਨਹੀਂ ਲੜਦੀ ਕਾਕੇ।
ਹਾਂ
ਉਹ ਆਵੇਂ ਨਿਗਾਹ ਜਾ ਹੁਣ।
ਹਾਂ ਆਹੋ।
ਨੱਕ ਸੇਮ ਲੱਗੀ ਪਈ।
ਮੈਂ ਤਾਂ ਅੱਗੇ ਕਹਿ ਰਿਹਾ, ਮੈਂ ਨਾਲ ਨਿਸ਼ਾਨੀ ਵੀ ਹੈਗੀ ਆ ਮੇਰੀ।
ਮੈਂ ਕਿਹਾ ਮੈਨੂੰ ਆਨਾ ਹੁੰਦਾ ਵੀ ਤੂੰ ਮੇਰਾ ਨੱਕ ਘੁੱਟਿਆ ਨਹੀਂ, ਹੁਣ ਘੁੱਟ ਲੈ।
ਦਾਦੀ ਦੇ ਉਹਦਾ ਘੁੱਟੀ ਜਾਂਦੀ ਆ।
ਹਾਂ।
ਦਾਦੀ ਨੇ ਘੁੱਟ ਘੁੱਟ ਕਰ ਦੇਣਾ ਦੇਖਾਂ।
ਨਾ।
ਇਹ ਜੋ ਹੁਣ ਮਹਾਰਾਜ ਵੱਲੋਂ ਬਣਿਆ ਉਹ ਹੀ ਕਹਿਣਾ।
ਹਾਂ, ਇਸ ਦੇ ਨਾਲ ਆਪਣੀ ਜੱਜ ਜਾਂਦੀ ਨੇ।
ਹਾਂ।
ਹਾਂਜੀ, ਬਹੁਤ ਬਹੁਤ ਮੁਬਾਰਕਾਂ ਮਾਸੜ ਨੂੰ ਤੇ ਮਾਸੀ ਨੂੰ ਤੇ ਇੱਧਰ ਭੂਆ ਨੂੰ ਵੀ ਤੇ ਨਾਨੀ ਨੂੰ ਵੀ।
ਹਾਂ।
ਹਾਂ।
ਹਾਂ, ਤੈਨੂੰ ਕਰਨ ਲਈ ਹੈਂ। ਚਲੋ ਬਾਬੇ ਨੇ ਸੁਣ ਲਈ ਆ।
ਹਾਂ, ਬਾਬਾ ਦੀਪ ਸਿੰਘ ਨੇ ਸੁਣ ਲਈ ਆ।
ਹੋਰ ਹੋਰ ਬਹੁਤ ਵਧੀਆ ਹੋਇਆ ਵਾ। ਤੇ ਬਾਕੀ ਤੁਹਾਨੂੰ ਇੱਕ ਅਲੱਗ ਵਲੋਗ ਬਣਾ ਕੇ ਤੇ ਬਾਕੀ ਤੁਹਾਨੂੰ ਇੱਕ ਅਲੱਗ ਵਲੋਗ ਬਣਾ ਕੇ ਬਾਅਦ ਚ ਦੱਸਾਂਗੇ ਕਿ ਬਾਬਿਆਂ ਨੇ ਕਿਹੜਾ ਫਲ ਝੋਲੀ ਪਾਇਆ ਵਾ।
ਮਾਸੀ ਬਣ ਗਿਆ ਮਾਸੀ ਆਂਦੀ
ਠੀਕ ਆ ਜੀ, ਤੇ ਜ਼ਰੂਰ ਵੇਟ ਕਰਿਓ ਵਲੋਗ ਦੀ ਵੀ।
ਆਪਣੀ ਸੱਸ ਨੂੰ ਵੀ ਕਿਹਾ, ਉਹ ਵਿਚਾਰੀ ਬੜੀਆਂ ਸੀਸਾਂ ਦਿੰਦੀ ਮੈਨੂੰ।
ਹੋਰ ਸੁਣਾਓ? ਬਾਕੀ ਮਾਸੜ ਹੋਰੀ ਆਏ ਨੇ, ਮਾਸੀ ਹੋਰੀ, ਤੇ ਬਾਕੀ ਹੋਰ ਵੀ ਪ੍ਰਾਹੁਣੇ ਆਏ ਸੀ ਤੇ ਚਲ ਗਏ ਆ।
ਹਾਂਜੀ ਹਾਂਜੀ।
ਬਾਕੀ ਜੀ ਭੂਆ ਦੇ ਫੁੱਫੜ ਜੀ ਵੀ ਆਏ ਨੇ।
ਆਹੋ
ਨਹੀਂ, ਹੁਣ ਜਿਹੜਾ ਜਿਹੜਾ ਵਿੱਚ ਆਊਗਾ, ਹੁਣ ਥੋੜ੍ਹੇ ਥੋੜ੍ਹੇ ਤੇ ਲੈ ਕੇ ਆਉਣੀ ਹੈ ਕਿ ਨਹੀਂ?
ਆਹੋ, ਵੱਡੀ ਭੂਆ ਤੇ ਫੁੱਫੜ।
ਹੋਰ ਫੁੱਫੜਾ, ਮੁਬਾਰਕਾਂ ਤੁਹਾਨੂੰ ਵੀ ਭੂਆ ਜੀ ਬਹੁਤ ਬਹੁਤ।
ਡੈਡੀ ਬਣ ਗਿਆ ਮੇਰਾ।
ਆਹ
ਡੈਡੀ।
ਹੁਣ ਵੇਖਦੇ ਆ ਡੈਡੀ ਬਣ ਕੇ ਕੀ ਸਵਾਦ ਆਉਂਦਾ।
ਹਾਂ, ਚਲੋ ਵੇਖੋ ਵੇਖੋ ਸਮਾਂ ਕਿਹੋ ਜਿਹਾ ਆਉਂਦਾ।
ਐਸ਼ਾਂ ਤਾਂ ਬੜੀਆਂ ਕਰ ਲਈਆਂ। ਆਹ।
ਹਾਂ,
ਹਿੱਲਦੀ ਆ ਥੋੜਾ ਥੋੜਾ ਨਾ।
ਹਾਂ, ਉਹ ਸਾਹਮਣੇ ਕੋ ਹੋਣੇ ਆ।
ਤੇ ਅੱਜ ਮੇਰੇ ਪੁੱਤ ਨੂੰ ਹੋ ਗਿਆ ਜੀ ਦੂਜਾ ਦਿਨ, ਠੀਕ ਆ,
ਦੋ ਦਿਨ ਦਾ ਹੋ ਗਿਆ।
ਤੇ ਦੋ ਦਿਨ ਦਾ ਹੋ ਗਿਆ ਵਾ। ਤੇ ਬਾਕੀ ਜਿੱਦਾਂ ਤੁਹਾਨੂੰ ਪਿੱਛੇ ਕਲਿੱਪ ਵਿਖਾਏ ਆ, ਤੇ ਰਿਸ਼ਤੇਦਾਰ ਕੱਲ੍ਹ ਵੀ ਆਏ ਸੀ, ਤੇ ਜਿਹੜੇ ਕੱਲ੍ਹ ਆਏ ਸੀ ਉਹਨਾਂ ਦਾ ਕੱਲ੍ਹ ਵਲੋਗ ਬਣਾ ਲਿਆ, ਤੇ ਜਿਹੜੇ ਅੱਜ ਆਉਣੇ ਆ ਉਹਨਾਂ ਦਾ ਅੱਜ ਬਣਾ ਲਾਂਗੇ, ਠੀਕ ਆ ਨਾ? ਤੇ ਬਾਕੀ ਜੀ ਹੁਣ ਦਾਦੀ ਦਾ ਵੀ ਰਿਵਿਊ ਲੈ ਲਈਏ ਕਿ ਦਾਦੀ ਨੂੰ ਕਿੰਨੀ ਖੁਸ਼ੀ ਆ ਮੇਰੇ ਪੁੱਤ ਦੀ। ਦੱਸੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਠੀਕ ਠਾਕ ਜੇ? ਅੱਛਾ, ਮੈਨੂੰ ਇਹ ਦੱਸਿਓ ਕਿ ਪੋਤੀ ਪੋਤਾ ਹੋਏ ਤੇ ਦਾਦੀਆਂ ਨੂੰ ਖੁਸ਼ੀ ਹੁੰਦੀ ਏ ਕਿ ਜਾਂ ਗਮੀ ਹੁੰਦੀ ਏ?
ਨਹੀਂ, ਖੁਸ਼ੀ ਹੁੰਦੀ ਆ।
ਹੈਂ,
ਨਹੀਂ, ਪਰ ਫਿਰ ਵੀ ਆ।
ਦਾਦੀਆਂ ਨੂੰ ਚਾਅ ਹੁੰਦਾ ਕਿ ਨਹੀਂ ਹੁੰਦਾ?
ਸਭ ਤੋਂ ਜ਼ਿਆਦਾ ਦਾਦੀ ਨੂੰ ਹੁੰਦਾ ਵਾ।
ਮੂਲ ਨਾਲ ਵਿਆਜ ਪਿਆਰਾ ਹੁੰਦਾ ਏ, ਹੈਨਾ?
ਹਾਂ,
ਬੱਚਿਆਂ ਨਾਲੋਂ ਪੋਤਰੀ ਪੋਤਰੇ ਸੋ- ਵਧੀਆ ਲੱਗਦੇ ਨੇ।
ਇਹ ਤੇ ਹੈ ਹੀ।
ਤੇ ਚਲੋ ਮਹਾਰਾਜ ਦੀ ਬੜੀ ਕਿਰਪਾ ਹੋਈ ਏ, ਘਰ ਰੌਣਕ ਦਿੱਤੀ ਏ ਮਹਾਰਾਜ ਨੇ, ਰੌਣਕਾਂ ਬਣੀਆਂ ਨੇ ਘਰ ਵਿੱਚ।
ਬਾਕੀ ਨਾ ਮੈਂ ਮੈਂ ਇੱਕ ਇੱਕ ਗੱਲ ਦੱਸਣੀ ਚਾਹੁੰਦਾ ਵਾਂ, ਮੈਂ ਨਾ ਦੁਕਾਨ ਆਪਣੀ ਤੇ ਬੈਠਾ ਆਪਣੀ ਤੇ ਤੁਹਾਨੂੰ ਡਿਆ ਦੱਸਣਾ, ਤੇ ਮੰਮੀ ਨਾ ਉੱਥੇ ਡਈ ਗੱਲਾਂ ਕਰਨਾ, ਉਹ ਸਾਡੇ ਲਾਗੇ ਆਂਟੀ ਆ ਨਾ, ਗਿਆਨ ਆਂਟੀ ਦੇ ਨਾਲ ਉਹ ਵੀ।
ਅੱਛਾ। ਹਾਂ।
ਮੈਂ ਡਿਆ ਸੁਣਨ ਉੱਥੇ ਦੁਕਾਨ 'ਚ ਬਹਿ ਕੇ, ਮੰਮੀ ਕਹਿੰਦੀ ਕਿ ਮੇਰਾ ਨਾ ਅੱਜ ਜੀ ਕੀਤਾ ਕਿ ਜੇ ਕਿਤੇ ਮਤਲਬ ਕਿ ਹੁੰਦਾ ਕੋਈ ਧੀ ਪੁੱਤ ਤੇ ਮੈਂ ਜੱਗੇ ਨੂੰ ਕਹਾਂ ਕਿ ਜੱਗੇ ਆਣ ਕੇ ਵੀਡੀਓ ਬਣਾ ਕੇ ਖੇਡਣ ਖੇਡਣ ਡਿਆ ਜਾਂ ਖੇਡਣ ਡਈ ਆ ਨਾ ਜੋ ਵੀ ਆਊਗਾ।
ਹਾਂ। ਹਾਂ।
ਤੇ ਮੈਨੂੰ ਉਹ ਬੜਾ ਚੀਜ਼ ਦਾ ਹੋਇਆ ਕਿ ਵਾਕਈ ਯਾਰ ਹਨਾ ਵੇਲਾ ਚਾਅ ਤੇ ਹੈ ਯਾਰ ਮੈਂ ਜਿੱਦਾਂ ਮਰਜ਼ੀ।
ਹਮ। ਹਾਂ, ਅਕਸਰ ਚਾਅ ਹੀ ਕਿ ਮੇਰਾ ਘਰ ਕੋਈ ਪੋਤੀ ਪੋਤਾ ਹੋਵੇ ਤੇ ਨਾ ਵੀਡੀਓ ਬਣੇ।
ਹਾਂ,
ਮੈਂ ਵੀ ਆਰੇ ਲੱਗਾ।
ਮੈਂ ਵੀ ਆਰੇ ਲੱਗਾ ਹਨਾ, ਬੜਾ ਚਾਅ ਹੁੰਦਾ ਦਾਦੀਆਂ ਨੂੰ
ਹੁਣ
ਤੇ ਮੰਮੀ ਸਾਡੀ ਤੇ
ਵੀ।
ਮੰਮੀ ਐ ਕਦੇ ਉੱਧਰ ਜਾਂਦੀ, ਕਦੇ ਉੱਧਰ ਜਾਂਦੀ ਹੈ ਨਾ, ਹੁੰਦਾ ਹੀ
ਚਲੋ
ਮਨ ਹਾਂ।
ਆ। ਤੇ ਪਰ ਉਹੀ ਨਾਲ ਲੈ ਕੇ ਜਾਊ ਕਰੂਗੀ ਤੇ ਵਧੀਆ ਲੱਗੂਗਾ।
ਲੱਗੂਗਾ, ਉਹਨੇ ਆਪ ਹੀ ਨਹੀਂ ਖਹਿੜਾ ਛੱਡਿਆ ਕਰਨਾ, ਆਹ ਵੀ ਪਿੱਛੇ ਪਿੱਛੇ।
ਆਹੋ।
ਲੈ ਕੇ ਜਾਵਾਂ ਕਰਾਂਗੀ ਇਹਨੂੰ, ਬਿਠਾ ਲਿਆਵਾਂ ਕਰਾਂਗੀ, ਆਣ ਕੇ ਫਿਰ ਰੋਟੀ ਪਕਾਵਾਂ ਕਰਾਂਗੀ ਤੇ ਉਹਨਾਂ ਚਿਰ ਉਹ ਸੌਂ ਲਿਆ ਕਰੇਗੀ।
ਆਹੋ, ਉਹ ਵੀ ਕੰਮ ਕਰਨਗੇ।
ਆਹੋ।
ਹੁਣ ਤੱਕ ਹੁਣ ਤੱਕ ਚਲੋ ਸਾਡੀ ਮਾਂ ਨੇ ਸਾਨੂੰ ਪਾਲਿਆ ਵਾ, ਹੁਣ
ਆਹੋ,
ਹਾਂ, ਹੁਣ ਉਹਨੂੰ ਵੀ ਨਾਲ
ਤੀਜਾ ਮੈਂਬਰ ਹੀ ਹੋ ਗਿਆ ਵਾ, ਹੁਣ ਇਹਨੂੰ ਵੀ ਪਾਲੇਗੀ।
ਮੰਮੀ, ਇੰਨੀ ਵੀ ਨਾ ਕਰੋ, ਜ਼ਿਆਦਾ ਹੀ ਕਰੀ ਜਾਂਦੇ ਜੇ।
ਚਲੋ ਜਿੰਨੇ ਜੋਗੇ ਹੈਗੇ ਆ ਕਰਾਂਗੇ, ਵਾਹਿਗੁਰੂ ਦੀ ਕਿਰਪਾ ਨਾਲ ਪਾਲਾਂਗੇ।
ਹਾਂ।
ਜਿੰਨਾ ਸਮਾਂ ਹੈਗਾ ਹੈ ਉਹਨਾਂ ਚਿਰ ਤੇ ਤੁਹਾਡੇ ਨਾਲ ਹੰਡਾਂਗੇ ਤੇ
ਨਾ ਨਹੀਂ ਨਹੀਂ।
ਚਲੋ ਮਹਾਰਾਜ ਜਿੰਨਾ ਸਮਾਂ ਕਿਉਂ ਮਹਾਰਾਜ ਲੰਮਾ ਸਮਾਂ ਦਵੇ ਕੇ।
ਬਾਅਦ ਦਾ ਪਤਾ ਨਹੀਂ ਫਿਰ। ਹਾਂ,
ਹਾਂ।
ਤੇ ਬਾਕੀ ਜੀ ਸਾਡੇ ਪਰਿਵਾਰ ਨੂੰ ਤਾਂ ਬਹੁਤ ਖੁਸ਼ੀ ਆ, ਤੇ ਬਾਕੀ ਚਲੋ ਬੜੀ ਡਈ ਖੁਸ਼ੀ ਜ਼ਾਹਿਰ ਹੋਣ ਤੋਂ ਜੀ ਬਹੁਤ ਸਾਰੇ ਡੇ ਜੇ।
ਤੇ ਖਡਾਵਾਂ।
ਸਾਰੇ ਹੀ ਬਹੁਤ ਖੁਸ਼ ਆ ਸਾਡੇ ਵਿੱਚੋਂ ਤੇ ਚਲੋ ਮਹਾਰਾਜ ਨੇ ਸੁਣੀ।
ਤੇ ਬਾਕੀ ਮੰਮੀ ਇੰਨਾ ਕਮੈਂਟ ਆਇਆ ਨੇ ਪਹਿਲੇ ਵਲੋਗ ਦੇ ਵਿੱਚ, ਤੇ ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਹਾਂ, ਵਧੀਆ ਕਮੈਂਟ ਆਏ ਨੇ ਤੇ ਬਹੁਤ ਵਧੀਆ ਹੈ।
ਤੇ ਧੰਨਵਾਦ ਸਾਰਿਆਂ ਦਾ ਹਨਾ।
ਸ਼ੁਕਰ ਕਰਿਆ ਹੋਣਾ ਏ ਕਮੈਂਟਾਂ ਵਾਲਿਆਂ ਨੇ ਵੀ jaggisharan ਦੇ ਘਰ ਖੁਸ਼ੀਆਂ ਆਈਆਂ ਨੇ, ਹੈ
ਹਾਂ, ਕਿਉਂਕਿ ਜਿਹੜੇ ਜਿਹੜੇ ਪਸੰਦ ਕਰਦੇ ਉਹ ਵੀ ਅਸੀਂ ਹਾਂ।
ਦੁਨੀਆ ਉਹ ਵੀ ਦੁਨੀਆ ਨਾਲ ਰਲੇ ਆ।
ਉਹ ਵੀ ਦੁਨੀਆ ਨਾਲ ਰਲੇ ਨੇ, ਹੈ ਮਹਾਰਾਜ ਨੇ ਭਾਗ ਲਾਇਆ ਏ।
ਟਾਈਮ ਥੋੜਾ ਹੋ ਗਿਆ ਸੀ ਕਿਤੇ।
ਸਾਰੇ ਅਰਦਾਸਾਂ ਕਰਦੇ ਹੁੰਦੇ ਸੀਗਾ ਜਦੋਂ ਉਹਦੇ ਵਿੱਚ।
ਨਾ ਨਹੀਂ, ਕਮੈਂਟ ਤੇ ਪਹਿਲਾਂ ਵੀ ਬੜੇ ਜਦੋਂ ਵੀਡੀਓ ਬਣਾਉਣੀ ਵਿੱਚ ਹੀ ਕਿ ਬਾਬਾ ਦੀਪ ਸਿੰਘ ਤੁਹਾਨੂੰ ਵੀ ਤੁਹਾਡੀ ਵੀ ਝੋਲੀ ਭਰੇ, ਮਤਲਬ ਉਹਦੇ ਵੀਡੀਓ ਦੇ ਵਿੱਚ ਵੀ ਬੜੇ ਕਮੈਂਟ ਹੁੰਦੇ ਹੁੰਦੇ ਸੀ।
ਹਾਂ, ਉਹ ਤਾਂ ਹੀ ਆ ਨਾ, ਤਾਂ ਹੀ ਕਰਦੇ ਸੀ ਨਾ ਸਾਰੇ।
ਹੂੰ
ਹੁਣ ਜਿਹਨੂੰ ਜਿਹਨੂੰ ਪਤਾ ਲੱਗਦਾ ਜਾਣ ਡਿਆ ਨਾ, ਉਹ ਵੀ ਕਿੰਨਾ ਖੁਸ਼ ਆ, ਨਾਲ ਅਰਦਾਸਾਂ ਵੀ ਕਰਨ ਡੇ ਸਾਰੇ।
ਜੀ ਸਾਡੇ ਪਰਿਵਾਰ ਨੂੰ ਆ ਬਹੁਤ ਖੁਸ਼ੀ ਤੇ ਖੁਸ਼ੀ ਤੁਹਾਨੂੰ ਵੀ ਬਹੁਤ ਆ, ਮੈਨੂੰ ਇੰਨਾ ਪਤਾ ਵਾ, ਠੀਕ ਆ ਨਾ। ਤੇ ਜਿਹੜੇ ਜਿਹੜੇ ਅੱਜ ਜਿੱਦਾਂ ਮਾਸੀਆਂ ਭੂਆ ਜਿਹੜੇ ਜਿਹੜੇ ਵੀ ਮਿਲਣ ਆਉਣਗੇ ਤੇ ਤੁਹਾਨੂੰ ਸਾਰਾ ਵਲੋਗ ਬਣਾ ਕੇ ਨਾਲ ਨਾਲ ਤੁਹਾਨੂੰ ਵੀ ਇੰਜੋਏ ਕਰਾਵਾਂਗੇ, ਠੀਕ ਆ। ਇੱਦਾਂ ਹੀ ਵਲੋਗ ਨੂੰ ਪਿਆਰ ਕਰਿਓ ਤੇ ਗਾਂਹ ਆਪਣੇ ਭੈਣ ਭਰਾਵਾਂ ਅੱਗੇ ਸ਼ੇਅਰ ਵੀ ਜ਼ਰੂਰ ਕਰਿਓ, ਠੀਕ ਆ। ਤੇ ਬਾਕੀ ਜਿਹੜੇ ਕੱਲ੍ਹ ਗੈਸਟ ਆਏ ਸੀ ਉਹ ਤੁਹਾਨੂੰ ਵਲੋਗ ਦੇ ਵਿੱਚ ਮੈਂ ਵਿਖਾ ਦਿੱਤੇ ਨੇ ਪਹਿਲਾਂ ਹੀ, ਤੇ ਅੱਜ ਜਿਹੜਾ ਕਿ ਦੂਸਰਾ ਦਿਨ ਹੋ ਗਿਆ ਵਾ, ਜਿੱਦਾਂ ਕਿ ਤੁਹਾਨੂੰ ਮੈਂ ਪਹਿਲਾਂ ਦੱਸਿਆ ਵਾ। ਤੇ ਜਿਹੜੇ ਜਿਹੜੇ ਅੱਜ ਆਉਣਗੇ ਉਹਨਾਂ ਦਾ ਵਲੋਗ ਬਣਾ ਕੇ ਤੁਹਾਡੇ ਨਾਲ ਪੂਰਾ ਖੁਸ਼ੀ ਜ਼ਾਹਿਰ ਕਰਾਂਗੇ, ਠੀਕ ਆ ਜੀ। ਤੇ ਧੰਨਵਾਦ। ਲਓ ਜੀ, ਖਾਸ ਪ੍ਰਾਹੁਣੇ ਹੁਣ ਆਏ ਪਹੁੰਚੇ ਆ, ਫੁੱਫੜ ਜੀ ਆ ਗਏ ਆ ਤੇ ਉਧਰ ਭੂਆ ਦੋਵੇਂ ਆਈਆਂ ਵਾ। ਬਹੁਤ ਬਹੁਤ
ਵਧਾਈਆਂ ਤੁਹਾਨੂੰ, ਵਧਾਈਆਂ ਸਾਰਿਆਂ ਦਾ।
Thank you ਜੀ, ਧੰਨਵਾਦ ਜੀ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ।
ਉਹਨੂੰ ਮੈਂ ਕੁੱਟਣਾ ਹੀ ਸਗੋਂ, ਉਹਨੂੰ ਕੁੱਟਣਾ ਹੀ ਸਗੋਂ ਮੈਂ।
ਉਹ ਆਈ ਸਕੂਲੇ ਗਈ। ਆਹੋ, ਸਕੂਲੇ।
ਹੋਰ ਕੋਈ ਰਾਹ 'ਚ ਪਰੇਸ਼ਾਨੀ ਤਾਂ ਨਹੀਂ ਹੋਈ ਆਉਣ ਲੱਗੇ?
ਨਾ ਪਰੇਸ਼ਾਨੀ ਕਾਹਦੀ ਹੋਣੀ, ਅਸੀਂ ਤੇ ਉੱਡੇ ਆਏ ਆ।
ਇੱਧਰ ਆ ਓਏ, ਕਿੱਦਾਂ ਬੁਲਾ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕੌਣ ਆਇਆ?
ਨਹੀਂ ਕੁੱਟਣਾ ਹੀ।
ਆ ਆਂਦੀ ਨਿੱਕੀ ਨੂੰ ਆਂਦੀ ਰਾਤੀ ਮੈਂ ਲੱਗ ਲੰਮੇ ਪਈਆਂ ਆਂਦੀ ਕੰਜਰ।
ਹਾਂ।
ਇਧਰ ਆ। ਸੋਹਣਾ ਵਾ?
ਬੜਾ ਬੜਾ ਸੋਹਣਾ ਵਾ ਕਿ।
ਕਿੰਨਾ ਕੁ ਹੈ?
ਤੇਰੇ
ਮੇਰੇ ਵਰਗਾ ਵਾ?
ਹਾਂ
ਲੱਕ ਤਾਂ ਚੱਲ ਮੇਰੇ ਵਰਗਾ, ਬਾਕੀ ਤਾਂ ਨੀ ਮੈਨੂੰ ਪਤਾ ਹੁਣ।
ਹਾਂ।
ਕਿਉਂ ਨਾ ਨਾ ਕੀ ਤੂੰ ਵੀ ਏਦਾਂ ਦਾ ਹੀ ਨਿੱਕਾ ਹੁੰਦਾ, ਨਿੱਕਾ ਹੁੰਦਾ ਤੂੰ ਵੀ ਏਦਾਂ ਦਾ ਹੀ ਹਨਾ।
ਕਹਿੰਦੀ ਫੁੱਫੜਾ ਹੁਣ ਫੁੱਫੜ ਨੂੰ ਵੀ ਕਿਤੇ ਭੰਗੜਾ ਭੁੰਗੜਾ ਪਵਾਵਾਂਗੇ।
ਮੈਂ ਕਦੋਂ ਵੇਖਿਆ?
ਆਓ ਤੇ ਚੱਲ, ਉਹ
ਨਹੀਂ, ਅਸੀਂ ਤੇ ਵੇਖਿਆ ਸੀ ਨਾ।
ਹਾਂਜੀ, ਤੁਸੀਂ ਤੇ ਵੇਖਿਆ।
ਚੱਲ ਇੱਧਰ।
ਹਾਂ।
ਭੂਈਆਂ ਆਈਆਂ ਪੁੱਤੂ।
ਤੁਸੀਂ ਹੁਣੇ ਆਏ?
ਨਹੀਂ, ਮੈਂ ਕੱਲ ਦੀ ਆਈ ਹਾਂ।
ਅੱਛਾ, ਰਾਤ ਦੀ।
ਹਾਂਜੀ।
ਭੂਈਆਂ ਆਈਆਂ ਤੇ ਭੂਈਆਂ।
ਉਹ ਮੁੰਡਾ ਨਿੱਕਾ ਘਰੇ ਜੇ
ਹਾਂਜੀ।
ਅੱਛਾ, ਬੱਚੇ ਫਿਰ ਕ- ਇਕੱਲੇ ਘਰ?
ਸਕੂ ਹਾਂਜੀ, ਉਹਦੇ ਪਾਪਾ ਘਰੇ ਹੀ ਉਦਾਂ।
ਅੱਛਾ।
ਭੂਈਆਂ ਆਈਆਂ।
ਨਿੱਕਾ ਰਹਿ ਬੰਦਾ ਪਾਪਾ ਨਾਲ।
ਨਹੀਂ, ਰਹਿੰਦਾ ਨਹੀਂ, ਪਰ ਹੁਣ ਮੈਂ ਆਈ, ਮੈਂ ਚਲੋ।
ਮੇਰੀ ਵੀ ਨਿੱਕੀ ਰਹਿ ਬੰਦਾ ਤੁਹਾਡੇ ਨੰਬਰ ਤੇ ਤੇ
ਆਖਣਾ
ਕੌਣ ਆਂਦੀ?
ਹਰ ਬੰਦੇ ਦੀ ਆਪਣੀ ਆਪਣੀ ਜਗ੍ਹਾ।
ਮਾਤਾ ਦੀ।
ਅੱਛਾ,
ਕੱਟਿਆ ਗਿਆ।
ਹਰ ਇਨਸਾਨ ਦੀ ਆਪਣੀ ਜਗ੍ਹਾ ਹੁੰਦੀ ਹੈ
ਆਣਾ ਕੱਟਿਆ ਕਰ ਲਓ।
ਹਾਂ, ਮੈਂ ਕਿਹਾ ਇਹ ਪਹਿਲੇ ਨੰਬਰ ਤੇ ਤਾਂ ਆਈਆਂ ਨੇ, ਉਹ ਦੂਜੇ ਤੇ ਆ।
ਕਿ
ਜਾ ਪਾ ਕਾਕੇ ਨੂੰ ਚੁੱਕੋ ਵੀ ਨਾ ਹੁਣ। ਆ ਕੋਣਾ ਕਾਕਾ ਮਾਰ ਕਰ
ਆ ਵੀ ਕਰਦਾ ਨਾ ਘੋਟਣਾ।
ਕੱਢਿਆ ਹੌਲੀ ਹੌਲੀ ਪੁੱਤ ਕੇ ਬੋਲਦਾ ਨੀ।
ਨਹੀਂ ਸੋਹਣਾ ਜੇ ਕਾਕਾ
ਮੇਰਾ ਸੋਹਣਾ ਕਾਕਾ,
ਕਰਨ ਨੇ ਤੇ ਆਖਣਾ ਨਹੀਂ।
ਨਹੀਂ ਕਰਨੇ ਕਿਹਾ ਕਹਿੰਦਾ।
ਸੋਹਣਾ ਕਾਕਾ।
ਨਾ ਕੋ ਆਪੇ ਜੱਗੇ ਵਰਗਾ ਹੀ।
ਜੀ ਤੇ ਆਇਆ ਨਾ ਤੇ ਖਤਮਾ ਸਿਰ ਖਾਏ।
ਮੁੰਡਾ ਤੇ ਮੱਗੇ ਫੋਨ ਮਾਰਨਾ।
ਅਰੇ ਆ ਲਿਆਂਦੀ ਨਾ ਪਨੀਰ ਮੈਂ ਵੱਡੀ ਖਾਊਂਗੀ, ਫਟਾਫਟ ਕੱਟ ਹੋ ਗੋਲਾ ਮੈਂ।
ਦੁੱਖ ਸੁੱਖ ਫੋਲਦੀਆਂ ਲੱਗਣੀਆਂ ਆਣ ਆਣ ਕੇ ਕਿਤੇ ਦੁੱਖ ਦੀ ਪੁੱਛਦੀਆਂ ਮਾਵਾਂ ਨੂੰ, ਕਿਤੇ ਕਈ ਕੁਛ ਲਾਗੇ ਬਹਿ ਬਹਿ ਕੇ ਸਲਾਹਾਂ ਕਰਦੀਆਂ ਕਿਤੇ।
ਨਾਨੀ ਨੂੰ ਬਹੁਤ ਬਹੁਤ ਮੁਬਾਰਕਾਂ,
ਤੁਹਾਨੂੰ ਰੱਬ ਫੜੇ ਕੋ ਹੱਥ ਦੀ ਬਹੁਤਾ।
ਨਾਲੇ ਮਾਸੀ ਨੂੰ ਵੀ।
ਬਹੁਤ ਬਹੁਤ।
ਆਹੋ।
ਕੀ ਆਂਦਾ?
ਉਹਨਾਂ ਦਾ ਕੰਟੀਨ ਚੱਲੀਏ, ਆਂਦੀ ਨਹੀਂ, ਆਂਦਾ ਨਾਨੀ ਆਂਦੀ ਲੈ ਚੱਲ।
ਕੋਕਾ ਅੱਛਾ, ਮੈਂ ਮੇਰੇ ਪਛਾਤੀ ਨਹੀਂ।
ਇਹ ਵੇਖਣ ਆਈ ਅੱਜ।
ਅਸੀਂ ਵੇਖਣ ਆਏ ਆ, ਭੈਣ ਨੂੰ ਵੇਖਣ ਆਏ ਆ।
ਕੋਕਾ ਰਹਿੰਦੀ ਪਰ ਨਾਨੀ ਕੋਲ ਰਹਿੰਦੀ ਰਹੀ ਹੈ। ਹੁਣ ਚੱਲੇ ਹੁਣ ਸਕੂਲੇ ਪਾਤੀ ਹੈ ਨਾ, ਆਇਆ ਕਰੇਗੀ ਛੁੱਟੀਆਂ ਚ।
ਆਉਂਦੀ ਰਹਿੰਦੀ ਪਰ। ਹਾਂਜੀ, ਪਿਆਇਆ ਹੁਣੇ।
ਹਾਂ, ਹੁਣ ਮਾਂ ਦਾ ਹੀ ਦੋ।
ਹਾਂਜੀ।
ਬੱਚੇ ਵਰਨਾ ਨਾ ਚੌਥੇ ਦਿਨ ਤੱਕ ਪੀਲਾ ਹੋ ਜਾਣਾ ਹੈਗਾ। ਡੱਬੇ ਦਾ ਦੁੱਧ ਥੋੜਾ ਭਾਰਾ ਹੁੰਦਾ ਨਾ, ਮਾਂ ਦਾ ਛੇਤੀ ਪਚ ਜਾਂਦਾ ਵਾ।
ਉਹ ਤੇ ਫਿਰ ਤਾਂ ਹੀ ਮਤਲਬ ਕਿ ਪੈਰ ਨਾ ਨਾ ਪੀਲੇ ਪੀਲੇ ਜਿਹੇ ਹੋਣ ਡੇ ਆ।
ਹਾਂਜੀ, ਮਾਂ ਦਾ ਦੁੱਧ ਪਿਆਓ ਤੇ ਗਰਮ ਰੱਖੋ, ਠੀਕ ਹੈ? ਭਾਵੇਂ ਹਰ ਇੱਕ ਡੇਢ ਘੰਟੇ ਬਾਅਦ ਮਾਂ ਦਾ ਨਾਲ ਲਓ।
ਉਹੀ ਫਿਰ ਤਾਂ ਹੀ ਦੀਦੀ ਹਨਾ ਉਹਦੇ ਹੋਣ ਡੇ ਆ।
ਇਹ ਨਹੀਂ ਨਹੀਂ ਆ ਜਿਹੜਾ ਡੱਬੇ ਵਾਲਾ ਦੁੱਧ ਇਹਦਾ ਹੁੰਦਾ ਵਾ,
ਡੱਬੇ ਦਾ ਦੁੱਧ ਵੀ ਨੀ ਚੰਗਾ ਹੁੰਦਾ।
ਭਾਰਾ ਹੁੰਦਾ ਨਾ ਬਾਬਾ।
ਚੱਲ ਫਿਰ ਥੋੜਾ ਥੋੜਾ ਤੇ ਚੱਲ ਨਾ ਪਾ।
ਇਹਦਾ ਹੋ ਜਾਂਦਾ ਕੱਖ।
ਬਾਕੀ ਜੀ ਬਹੁਤ ਖਾਸ ਮਹਿਮਾਨ ਹੁਣ ਪਹੁੰਚੇ ਆ ਸਾਡੇ ਕੋਲ। ਤੇ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ। ਵਧੀਆ।
ਹੋਰ ਸੁਣਾਓ?
ਬਹੁਤ ਵਧੀਆ ਜੀ, ਖੁਸ਼ੀ ਦਾ ਦਿਨ ਆਇਆ ਵਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਕੇ। ਤੇ ਬਹੁਤ ਬਹੁਤ ਤੁਹਾਡਾ ਤੁਹਾਡਾ ਧੰਨਵਾਦ, ਤੁਸੀਂ ਆਏ ਜੀ।
ਲੈ, ਤੁਹਾਨੂੰ ਲੱਗਦਾ ਇਹਦੇ ਦਿਨ ਢੀਕੀਦੇ ਆ।
ਤੇ ਬਾਕੀ ਭਾਜੀ ਵੀ ਨਾਲ ਆਏ, ਤੇ ਭਾਜੀ ਨਾਲ ਥੋੜ੍ਹਾ ਜਿਹਾ ਬਾਹਰ ਗਏ ਗੱਡੀ ਦਾ ਕੰਮ ਕਰਵਾਉਣ।
ਅੱਜ ਮੇਰੇ ਪੁੱਤ ਨੂੰ ਵੇਖਣ ਬਹੁਤ ਜਣੇ ਆਏ ਸੀ। ਦੁਪਹਿਰੇ ਤੇ ਰੌਣਕਾਂ ਲੱਗੀਆਂ ਸੀ ਤੇ ਹੁਣ ਤੁਸੀਂ ਵੀ ਚੱਲ ਜਾਣਾ ਵਾ ਤੇ ਜੋਤੀ ਨੇ ਵੀ ਚੱਲ ਜਾਣਾ ਤੇ ਅਸੀਂ ਦੋਵਾਂ ਨੇ ਰਹਿ ਜਾਣਾ ਵਾ।
ਹੁਣ ਸ਼ਾਂਤੀ ਹੋਈ ਨੀ ਥੋੜੀ ਜਿਹੀ।
ਤੇ ਥੋੜਾ ਜਿਹਾ ਸ਼ਾਂਤੀ ਦੇ ਨਾਲੇ ਜੇ
ਸਵੇਰੇ ਫੇਰ ਦਿਨ ਚੜ੍ਹਦੇ ਨੇ ਸਾਰੇ ਆ ਜਾਣੇ ਵੇਖਿਓ।
ਹਾਂ, ਤੇ ਬਾਕੀ ਚਲੋ
ਕਾਹਲੀ ਹੁੰਦੀ ਆ ਨਾ ਵੇਖਣ ਦੀ।
ਰੌਣਕਾਂ ਲਾਈਆਂ ਆਣ ਕੇ। ਤੇ ਬਾਕੀ ਮੇਰਾ ਪੁੱਤ ਚੁੱਕਿਆ ਵਾ ਉਹਦੀ ਭੂਆ ਨੇ, ਠੀਕ ਆ।
ਇਸ ਟਾਈਮ ਤੇ ਭੂਆ ਦਾ ਹੀ ਪੁੱਤ ਆ ਜਿਨ੍ਹਾਂ ਨੇ ਚੁੱਕਿਆ ਵਾ।
ਨਹੀਂ ਨਹੀਂ, ਸਾਰਿਆਂ ਦਾ ਸਾਰਿਆਂ ਦਾ ਹੀ ਹੈ ਕਿ।
ਹਾਂ।
ਸਭ ਦਾ ਸਾਂਝਾ ਹੈ।
ਹੋਰ ਸਮਰੀਤ, ਕੈਸੇ ਹੋ?
ਵਧੀਆ।
ਸੋਹਣਾ ਵਾ?
ਕਾਕਾ ਸੋਹਣਾ ਵਾ।
ਕਿਹਦੇ ਵਰਗਾ ਵਾ?
ਉਹਨੇ ਸ਼ਰਨ
ਏਦਾਂ ਨਾ ਕਰਨ, ਨਹੀਂ ਨਹੀਂ, ਆ ਆ ਆ ਚੀਟਿੰਗ ਹੈ। ਚਲੋ ਜਿਹਦੇ ਵਰਗੇ ਸਹੀ ਆ, ਚਲੋ ਮਿਲਿਆ ਵਾ ਨਾ, ਰੌਣਕ ਲੱਗੀ ਆ,
ਤੇ ਹੋਰ
ਹਾਂ।
ਖੇਡਣ ਜੋਗੇ ਹੋਏ ਆ ਅਸੀਂ ਵੀ।
ਪਹਿਲਾਂ ਨਿਆਣਾ ਮਿਲੇ ਤੇ ਫੇਰ ਹੀ ਮਾਂ ਬਾਪਾਂ ਦਾ ਦਰਜਾ ਮਿਲਦਾ ਵਾ, ਹਨਾ।
ਦੁਨੀਆ ਦਾ ਹੋਇਆ।
ਹੂੰ, ਹੋਰ ਹੋਰ ਜੀ।
ਹਾਂ।
ਰਿਸ਼ਤੇਦਾਰੀ ਜੀ ਬਣ ਜਾਂਦੀ ਹੈ ਨਾ, ਨਹੀਂ ਤੇ ਕੱਲਾ ਬੰਦਾ ਵੀ ਕੱਲਾ ਹੀ ਜਾਪਦਾ।
ਹਾਂ। ਹਾਂ, ਬਥੇਰੀ ਐਸ਼ ਕੀਤੀ, ਹੁਣ ਪਾ ਲਓ ਇਹਦੇ ਨਾਲ, ਹਨਾ।
ਨਹੀਂ, ਸਾਡਾ ਮੈਂਬਰ ਤਿਆਰ ਹੋ ਗਿਆ, YouTube member.
ਹਾਂ, ਨਵਾਂ ਐਂਕਰ।
ਅੱਗੇ ਅਸੀਂ ਦੋਵੇਂ ਲੱਗੇ ਹੁੰਦੇ ਆ ਕਦੀ ਕਦੀ ਵਿੱਚ, ਮੰਮੀ ਆਪਣੀ ਪਾਈ ਦੀ ਸੀ, ਤੇ ਹੁਣ ਇਹ ਆ ਕਿ ਸਾਡੇ ਨਾਲ ਕੰਟੀਨਿਊ ਕੰਮ ਕਰੇਗਾ।
ਹਾਂ। ਹਾਂ, ਕਿਸਮਤ ਵਾਲਾ ਹੋਊਗਾ।
ਹੋਰ ਹੋਰ।
ਸੁਣਾਓ ਗੱਲਬਾਤ ਕੋਈ ਮਾਸੀ ਜੀ।
ਮੈਂ ਤੇ ਕੱਲ ਦੀ ਇੱਥੇ ਆ, ਮੈਂ ਤੇ ਬਥੇਰੀਆਂ ਸੁਣਾਈਆਂ ਵਾ।
ਮਾਸੀ ਵੀਡੀਓ ਦੇ ਵਿੱਚ ਤੇ ਬੜਾ ਚਾਉ ਚਾਉ ਕਰਦੀ ਐ, ਹੈਂ?
ਆ।
ਤੇ ਮਾਸੀ ਨੇ ਇੱਥੇ ਦੰਦ ਦੰਦ ਨਹੀਂ ਤਾਂ ਚੁੱਕਣ ਦੀ।
ਉਦੋਂ ਤਾਂ ਬੋਲਣਾ ਤਾਂ ਛੱਡਦੀ ਨਹੀਂ ਕਿ ਮੈਂ ਕੀ ਕਹਿਣਾ ਕੀ ਨਹੀਂ।
ਉਦੋਂ ਤੇ ਉਹ ਦੂਜੀ ਜਿਹੜੀ ਤੁਹਾਡੇ ਨਾਲ ਕੰਮ ਜਿਹੜੀ ਕਰਨ ਦੀ, ਕੀ ਨਾਂ ਉਹਨਾਂ ਦਾ, ਉਹਦਾ ਤਾਂ ਤੁਸੀਂ ਸਿਰ ਪਰ ਤੱਕ ਜਾਂਦੇ ਜੇ।
ਸੋਹਣੀਆਂ। ਉਹ ਵੀ ਸੀਨ ਹੁੰਦਾ ਵਾ ਤੇ ਸੀਨ ਕਰਨਾ ਨਹੀਂ ਆ।
ਤੇ ਇਹ ਇਹ ਸੀਨ ਨਹੀਂ ਹੈ, ਦੱਸ ਕੈਮਰੇ ਚੱਲਣ ਡਿਆ।
ਹਾਂ।
ਹੁਣ ਕੋਈ ਗੱਲਬਾਤ ਕਰੋ।
ਉਹ ਫਿਰ ਆਪਣੇ ਪਾਰੇ ਹਾਈ ਤੇ ਆਈ ਦੇ ਨਾ।
ਉਹ ਉਹ ਫਨੀ ਟਾਈਪ ਹੋ ਜਾਂਦੇ ਨੇ ਤੇ ਇਹ ਸੀਰੀਅਸ ਹੋ ਜਾਂਦੇ ਨੇ।
ਹਾਂ।
ਆਹੋ।
ਚਲੋ ਚਲੋ।
ਕਾਕਾ ਨੀਂਦ ਪੂਰੀ ਕਰਦਾ ਪਿਆ ਹੈ।
ਹੂੰ।
ਕਾਕਾ ਨੀਂਦ ਪੂਰੀ ਕਰਦਾ ਪਿਆ ਹੈ।
ਕਾਕਾ ਥੋੜਾ ਜਿਹਾ ਉੱਠਦਾ ਆ ਮਿੰਟ ਦੋ ਮਿੰਟ ਲਈ ਬਸ, ਜਦ ਭੁੱਖ ਲੱਗਦੀ ਆ ਜਾਂ ਸ਼ੀਸ਼ੂ ਕਰਨਾ, ਬਾਥਰੂਮ ਕਰਨਾ, ਬਸ ਇਹ ਤੋਂ ਵੱਧ ਨਹੀਂ ਉੱਠਦਾ।
ਹੋਰ ਹੋਰ। ਏਦਾਂ ਹੀ ਆ। ਚਲੋ ਸ਼ਰਨਜੀਤ ਕੌਰ ਆਣੇ ਲੱਗੀ ਹੁਣ, ਹਨਾ?
ਹਾਂ।
ਹਜੇ ਤਾਂ ਮੈਂ ਆਪਣਾ ਆਪ ਨਹੀਂ ਸੰਭਾਲ ਲੈਂਦੀ।
ਸ਼ਰਨਜੀਤ ਕੌਰ ਦੀ ਵੀ ਨੀਂਦ ਹਰਾਮ ਹੋਣੀ ਹੁਣ ਵੇਖਿਓ।
ਹਜੇ ਤਾਂ ਮੈਂ ਆਪਣਾ ਆਪ ਨਹੀਂ ਸੰਭਾਲ ਲੈਂਦੀ, ਬਾਅਦ ਚ ਪਤਾ ਲੱਗੂਗਾ।
ਬੜੀਆਂ ਨੀਂਦਾਂ ਨੇ ਲਈਆਂ ਵਾ ਸ਼ਰਨਜੀਤ ਕੌਰ ਨੇ।
ਤੇ ਹੋਰ।
ਨਹੀਂ, ਬਹੁਤ ਐਸ਼ਾ ਲਈਆਂ, ਮਜ਼ਾਕ ਨਹੀਂ ਆ।
ਸਾਂਭ ਕੇ ਤੁਸੀਂ ਲੱਲੇ ਆ ਨਾ ਪਾਪਾ ਲੈ
ਬੜਾ ਸੁੱਖ ਲਿਆ ਇਹਨੇ, ਸੱਚੀ ਗੱਲ ਆ।
ਹਾਂ।
ਲਏ।
ਮਜ਼ੇ ਨਾਲ, ਨਜ਼ਾਰੇ ਨਾਲ ਮਾਤਾ ਨੇ ਸਾਰੇ ਕੰਮ ਕਰਨੇ ਆ।
ਹਾਂ।
ਹੂੰ।
ਜਦੋਂ ਇਹ ਉੱਠਦੀ ਹੁੰਦੀ ਨਾ ਸੁੱਤੀ, ਇਹਨੇ ਉੱਠ ਤੋਂ ਸਾਰਾ ਕੰਮ ਹੋਇਆ ਹੁੰਦਾ ਹੀ ਹੁੰਦਾ।
ਨਹੀਂ, ਬੜਾ ਵਿਚਾਰੀ ਨੇ ਹੱਥ ਨਹੀਂ, ਸੱਚੀ ਗੱਲ ਮੈਂ ਕੰਮ ਨੂੰ ਹੱਥ ਨਹੀਂ ਲਾਇਆ ਉਦੋਂ ਦਾ, ਮੈਂ ਕਹਿਣ ਦੀ ਗੱਲ ਨਹੀਂ।
ਹਾਂ।
ਉਦੋਂ ਦਾ ਕੀ ਤਾਂ ਪਹਿਲਾਂ ਦਾ ਵੀ ਨੀ ਲਾਇਆ,
ਇਹ ਨਹੀਂ ਕਿ ਗੁੱਸਾ ਵੀ ਮੈਨੂੰ ਬੜੀ ਛੇਤੀ ਚੜ ਜਾਂਦਾ।
ਪਹਿਲਾਂ ਵੀ ਨਹੀਂ ਲਾਇਆ ਕਦੀ,
ਸ਼ੁਰੂ ਤੋਂ ਨਹੀਂ ਕੀਤਾ ਕੰਮ ਇਹਨੇ।
ਹਾਂ।
ਐਵੇਂ ਜਿਹੜੀ ਸੱਚਾਈ ਉਹ ਸੱਚਾਈ, ਐਵੇਂ ਕਹਿਣ ਦੀ ਗੱਲ ਨਹੀਂ।
ਜ਼ਰੂਰੀ ਨਹੀਂ ਉਦੋਂ ਦਾ ਹੀ, ਪਹਿਲਾਂ ਪਹਿਲਾਂ ਵੀ ਨਹੀਂ ਲਾਇਆ।
ਹਾਂ।
ਕੰਮ ਨਹੀਂ ਕੀਤਾ ਨੇ ਸ਼ੁਰੂ ਤੋਂ ਜਦੋਂ ਵਿਆਹ ਹੋਇਆ ਦਾ।
ਖਿੱਝ ਵੀ ਪੈਂਦੀ ਆ ਛੇਤੀ ਮੈਂ,
ਹਾਂ।
ਪਰ ਫੇਰ ਉਦਾਂ ਦੇ ਹੋ ਜਾਈਦਾ ਕਿ ਗੁੱਸਾ
ਹਾਂ, ਨੌ ਸੱਸ ਦੀ ਲੜਾਈ ਜਿਹੜੀ ਆ ਮਿੰਟਾਂ ਮਿੰਟ
ਤੇ ਉਹ ਫੇਸ ਢੱਕ ਲਾ ਮਾੜਾ ਜਿਹਾ।
ਮੈਨੂੰ ਆ ਜਾਂਦਾ ਗੁੱਸਾ ਛੇਤੀ।
ਹਟ ਜੇ ਨਾ, ਉਹ ਉਹ ਨੀ ਕੋਈ ਵੀ ਲੜਾਈ ਹੁੰਦੀ, ਉਹ ਪ੍ਰੇਮ ਪਿਆਰ ਦੀ ਹੁੰਦੀ ਆ।
ਪਰ ਨਹੀਂ, ਮੈਂ ਹੁਣ ਨੌ ਮਹੀਨੇ ਮੈਂ ਉੱਕਾ ਹੀ ਨਹੀਂ ਹੱਥ ਲਾਇਆ ਮੈਂ।
ਹਾਂ।
ਪ੍ਰੋਪਰ ਰੈਸਟ ਹੋਈ ਆ ਦੀ।
ਕੰਮ ਹੁੰਦਾ ਹੀ ਨਹੀਂ, ਦਿਲ ਬੜਾ ਖਰਾਬ ਹੁੰਦਾ, ਬਹੁਤਾ ਹੀ ਮੰਦਾ ਹਾਲ ਹੁੰਦਾ।
ਹਾਂ, ਸਮਰੀਤ ਵਾਰੀ ਵੀ ਮੇਰਾ ਆਹੀ ਹਾਲ ਸੀ।
ਇਹ ਆ ਵੀ ਕਈ ਬੱਚਿਆਂ ਵਾਰੀ ਏਦਾਂ ਹੁੰਦਾ ਵਾ ਤੇ ਕਈ ਵਾਰੀ ਹੋ ਜਾਂਦਾ, ਫਰਕ ਪੈ ਜਾਂਦਾ।
ਜ਼ਿਆਦਾ ਹੀ ਫਿਰ ਖਾਧਾ ਪੀਤਾ ਵੀ ਨਹੀਂ ਸਹੀ ਤਰ੍ਹਾਂ
ਨਾਲੇ ਜਿਹੜਾ ਪਹਿਲਾ ਬੱਚਾ ਹੁੰਦਾ ਨਾ, ਇਹਦੇ ਵਾਰੀ ਹੁੰਦਾ ਵਾ ਥੋੜਾ ਜਿਹਾ, ਬਾਅਦ ਵਿੱਚ ਬੰਦਾ ਉਹ ਉਮਰ ਦੇ ਹਿਸਾਬ ਨਾਲ ਨਾ ਸਿਆਣਾ ਹੋਈ ਜਾਂਦਾ ਵਾ, ਜ਼ਿੰਮੇਵਾਰੀਆਂ ਪਈ ਜਾਂਦੀਆਂ ਆ।
ਪਤਾ ਲੱਗੀ ਜਾਂਦਾ ਨਾ ਥੋੜਾ।
ਹਾਂਜੀ ਹਾਂਜੀ। ਚਲੋ ਠੀਕ ਆ ਫਿਰ, ਭਾਜੀ ਹੋਰੀ ਬਾਹਰ ਗਏ ਨੇ ਤੇ ਜਦੋਂ ਆਉਣਗੇ ਤੇ ਚਲੋ ਉਹਨਾਂ ਦਾ ਵੀ
ਹਾਂ,
ਜਾਂਦਿਆਂ
ਬਣਾਵਾਂਗੇ ਕਲਿੱਪ ਛੋਟਾ ਜਿਹਾ।
ਫੇਰ ਮਿਲਦੇ ਆ।
ਹੂੰ।
ਸਤਿ ਸ਼੍ਰੀ ਅਕਾਲ ਜੀ, ਵਧਾਈਆਂ ਹੋਣ ਬਹੁਤ ਬਹੁਤ ਤੁਹਾਨੂੰ।
ਹੋਰ ਠੀਕ ਠਾਕ ਜੇ? ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਤੇ ਬਾਕੀ ਤੁਹਾਡਾ ਧੰਨਵਾਦ, ਤੁਸੀਂ ਆਏ ਜੇ ਹੈਂ।
ਹਾਂ, ਧੰਨਵਾਦ ਕਾਹਦਾ ਭਰਾਵਾ, ਯਾਰ।
ਚਲੋ ਬਹੁਤ ਵਧੀਆ। ਹਾਂਜੀ ਹਾਂਜੀ।
ਨਹੀਂ, ਇਹ ਨਹੀਂ ਰਿਵੀਲ ਕਰਨਾ।
ਨਹੀਂ ਨਹੀਂ। ਤੇ ਬਾਕੀ ਦੀਦੀ ਦਾ ਤੇ ਵਲੋਗ ਬਣਾ ਲਿਆ ਸੀ ਪਹਿਲਾਂ ਹੀ, ਤੇ ਫਿਰ ਲੋਕਾਂ ਨੇ ਕਮੈਂਟ ਕਰਨੇ ਭਾਜੀ ਕਿਉਂ ਨਹੀਂ ਆਏ, ਤੇ ਮੈਂ ਕਿਹਾ ਹੁਣ ਭਾਜੀ ਦਾ ਵੀ ਚਲੋ ਖਾ ਲਈ ਆ ਨਾ, ਦੱਸਿਆ ਵਾ ਜਿੱਦਾਂ ਗੱਡੀ ਬਣਾਉਣ ਗਏ ਤੁਸੀਂ।
ਹੂੰ, ਹਾਂ, ਠੀਕ ਹੈ।
ਤੇ
ਉਧਰ ਜਿਹਨ ਸੇਵਾ ਕਰਨੀ ਗਏ, ਉਹ ਟਾਇਰ ਪਾੜ ਗਿਆ ਉਹਦਾ।
ਹਾਂਜੀ ਹਾਂਜੀ। ਉਹ ਦੱਸਿਆ ਜੋ ਦੀਦੀ ਹੋਰਾਂ ਨੇ, ਉਹ ਸੈੱਲ ਲੱਗੇ।
ਹਾਂ ਹਾਂ, ਤਾਂ ਫਿਰ ਸਟੱਪਣੀ ਨਹੀਂ, ਤੇ ਮੈਂ ਐਮਰਜੈਂਸੀ ਲੋੜ ਪੈ ਜਾਂਦੀ, ਫਿਰ ਆਏ ਬਟਾਲੇ ਦੇ ਪਵਾ ਲਏ ਹੁਣ।
ਠੀਕ ਠੀਕ। ਨਹੀਂ ਨਹੀਂ, ਚਲੋ ਇਹ ਚੀਜ਼ਾਂ ਦੀ ਲੋੜ ਪੈਂਦੀ ਰਹਿੰਦੀ ਹੈ।
ਹੂੰ, ਹੋਰ ਬਸ ਵਧੀਆ ਵਧੀਆ।
ਹਾਂਜੀ ਹਾਂਜੀ। ਹੋਰ ਠੀਕ ਠਾਕ?
ਹੂੰ, ਛੇਤੀ ਛੇਤੀ ਆਓ ਘਰ ਤੁਸੀਂ।
ਹਾਂਜੀ ਹਾਂਜੀ। ਨਹੀਂ ਨਹੀਂ, ਮਿਲ ਜਣੀ ਛੁੱਟੀ ਸ਼ਾਇਦ ਹੁਣ ਕੱਲ੍ਹ ਨੂੰ ਜਾਂ ਪਰਸੋਂ ਤੱਕ।
ਹੂੰ ਹੂੰ
ਹੁਣ ਹਸਪੀਟਲਾਂ ਵਾਲੇ ਵੀ ਘੱਟ ਹੀ ਰੱਖਦੇ ਆ।
ਬਾਕੀ ਮੈਂ ਅੱਗੇ ਕਹਿਣਾ ਵਾ। ਹਾਂਜੀ
ਹਸਪੀਟਲਾਂ ਵਾਲੇ ਵੀ ਘੱਟ ਹੀ ਰੱਖਦੇ ਆ।
ਹਾਂਜੀ ਹਾਂਜੀ।
ਆਵਾਜਾਈ ਵੇਖ ਕੇ ਉਹਨਾਂ ਨੂੰ
ਮੈਂ ਅੱਗੇ ਵੇਖਣਾ, ਮੈਂ ਸਵੇਰ ਤੋਂ ਲੈ ਕੇ ਤੇ ਹੁਣ ਤੱਕ ਰੌਣਕਾਂ ਲੱਗੀਆਂ ਸੀ। ਪਹਿਲਾਂ ਚਲੋ ਆਈ ਸੀ ਮਾਸੀ ਆਈ, ਨਾਲ ਭੂਆ ਆਈ ਹੈ ਨਾ ਕਾਕੇ ਦੀ।
ਹੂੰ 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 ਹੂੰ।
ਹੁਣ ਚਲ ਤੁਸੀਂ ਆਇਓ, ਤੁਸੀਂ ਚੱਲ ਜਾਣਾ ਵਾ, ਸ਼ਾਮਾਂ ਪੈ ਗਈਆਂ ਹੁਣ, ਕੰਮ ਫੇਰ ਹੋਏ ਨਾ ਉਹਦਾ ਦਾ ਹੀ।
ਨਹੀਂ, ਫਿਰ ਸ਼ਾਮਾਂ ਨੂੰ ਚੱਲ ਜਾਂਦੇ ਨੇ ਸਾਰੇ ਫਿਰ ਤੇ
ਹਾਂਜੀ ਹਾਂਜੀ।
ਹੁਣ ਰੈਸਟ ਦਾ ਟਾਈਮ ਆ।
ਹਾਂਜੀ ਹਾਂਜੀ।
ਚਲੋ ਰੈਸਟ ਵੀ ਚਾਹੀਦੀ ਆ।
ਨਹੀਂ ਨਹੀਂ, ਚਾਹੀਦੀ ਚਾਹੀਦੀ।
ਹੁਣ ਰਾਤ ਨੂੰ ਇਹਨੇ ਉੱਠਿਆ ਕਰਨਾ ਵਾ।
ਹੂੰ।
ਹਾਂਜੀ ਹਾਂਜੀ।
ਚਲੋ ਚਲੋ, ਬਾਬਾ ਤੰਦਰੁਸਤੀ ਬਖਸ਼ੇ ਬੱਚੇ ਨੂੰ।
ਹੋਰ ਠੀਕ ਠਾਕ ਜੇ? ਹਾਂਜੀ ਹਾਂਜੀ। ਨਹੀਂ ਨਹੀਂ, ਤੰਦਰੁਸਤੀ ਚਾਹੀਦੀ ਪਹਿਲੇ ਨੰਬਰ 'ਤੇ ਕਿ।
ਹੂੰ।
ਹਾਂਜੀ ਹਾਂਜੀ। ਬਾਕੀ ਮਾਸੀ ਹੁਣ ਚੱਲੀ ਆ, ਮਾਸੀ ਦੀ ਤਿਆਰੀ ਹੈ।
ਹਾਂ, ਜਾਣਾ ਹੀ ਪੈਣਾ ਭਰਾਵਾ, ਕੀ ਕਰੀਏ ਹੁਣ।
ਮਾਸੀ ਨੇ ਜਾ ਕੇ ਜਿੱਦਾਂ ਹੁਣ ਡੰਗਰ ਚੋਣੇ ਹੁੰਦੇ ਜਾ ਕੇ। ਹੈਂ।
ਘਰ ਦਾ ਰੋਟੀ ਪਾਣੀ ਨਹੀਂ ਬਣਾਉਣਾ? ਦੋ ਜਵਾਕ ਡਿੱਕਣ ਡੇ ਪਿੱਛੇ ਮੇਰੇ ਵੀ।
ਠੀਕ ਆ ਠੀਕ ਆ।
ਹਾਂ।
ਜਵਾਕ ਡਿਆ ਫੋਨ ਕਰਨਾ, ਕਹਿੰਦਾ ਕਿ ਮੰਮਾ ਨਾਲ ਗੱਲ ਕਰਾ।
ਹਾਂ,
ਮੈਂ ਮੰਮਾ ਤੇ ਦੱਸ ਖਾ ਗਏ ਆ, ਮੰਮਾ ਨਾਲ ਗੱਲ ਕਰਾ।
ਉਹਨੂੰ ਇਹ ਆ ਨਾ ਕਿ ਆਊਗੀ ਕੋਈ ਚੀਜ਼ੀ ਚੂਜੀ ਖਾਣ ਨੂੰ ਲਿਆਊਗੀ, ਨਿਆਣੇ ਨੂੰ ਖਾਣ ਦਾ ਹੀ ਹੁੰਦਾ ਵਾ।
ਆਉਣ ਲੱਗੀ ਭਰਾ। ਆਹ ਨਹੀਂ ਨਹੀਂ, ਇਹ ਤੇ ਗੱਲ ਹੈਗੀ। ਚਲੋ ਠੀਕ ਆ ਫਿਰ, ਬਾਕੀ ਤੁਹਾਡਾ ਬਹੁਤ ਧੰਨਵਾਦ ਫਿਰ ਤੋਂ।
ਓਕੇ ਜੀ।